Praise the Lord, God bless you ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਮੇਰਾ ਨਾਮ pastorgurpiarheron। ਆਪ ਜੀ ਨੂੰ ਪਤਾ ਕਿ 20 ਜੁਲਾਈ ਦਿਨ ਐਤਵਾਰ ਇੱਕ ਬਹੁਤ ਵੱਡਾ ਕਰੂਸੇਡ ਜਿਹੜਾ ਹੈਗਾ ਉਹ ਚਰਚ ਵਿੱਚ ਹੋਣ ਜਾ ਰਿਹਾ ਔਰ ਬਹੁਤ ਭਾਰੀ ਗਿਣਤੀ 'ਚ ਲੋਕ ਆ ਰਹੇ ਆ। ਔਰ ਮੈਂ ਸਾਰਿਆਂ ਨੂੰ ਚਰਚ ਦੇ ਵਿੱਚ ਇਸ ਸੰਡੇ ਇਨਵਾਈਟ ਕਰਦਾ ਹਾਂ ਔਰ ਮੈਂ ਵਿਸ਼ਵਾਸ ਕਰਦਾ ਕਿ ਜਦੋਂ ਤੁਹਾਡੇ ਲਈ ਪ੍ਰਾਰਥਨਾ ਹੋਏਗੀ ਔਰ ਤੁਸੀਂ ਸੇਮ ਵਾਪਸ ਨਹੀਂ ਜਾਓਗੇ। ਤੁਹਾਡੀਆਂ ਬਿਮਾਰੀਆਂ ਤੋਂ ਪਰਮੇਸ਼ਰ ਆਜ਼ਾਦ ਕਰੇਗਾ, ਦੁਸ਼ਟ ਆਤਮਾ ਤੋਂ ਆਜ਼ਾਦ ਕਰੇਗਾ, ਬੜੇ ਕੰਮ ਤੁਸੀਂ ਆਪਣੀ ਜ਼ਿੰਦਗੀ 'ਚ ਦੇਖੋਗੇ। ਹਾਲੇਲੂਇਆ। ਅਗਰ ਤੁਸੀਂ ਪਹਿਲੀ ਵਾਰ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਨੀਚੇ ਆਏ ਸਕਰੀਨ ਦੇ ਉੱਪਰ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਆਪਣੇ ਲੋਕੇਸ਼ਨ ਤੁਹਾਨੂੰ ਸੈਂਡ ਕੀਤੀ ਜਾਏਗੀ, ਤੁਸੀਂ ਲੋਕੇਸ਼ਨ ਦੇ ਮੁਤਾਬਕ ਚਰਚ ਵਿੱਚ ਆ ਸਕਦੇ ਹੋ। ਤੇ ਬਹੁਤ ਗ੍ਰੇਸ ਵਾਲੀ ਮੀਟਿੰਗ ਹੈ ਔਰ ਕਿਸੇ ਨੇ ਵੀ ਕੈਂਸਲ ਨਹੀਂ ਕਰਨਾ। ਕੈਂਸਲ ਦਾ ਦਿਮਾਗ ਦੇ ਵਿੱਚੋਂ ਨਾਮ ਨਿਸ਼ਾਨ ਹੀ ਖਤਮ ਕਰਨਾ ਤੁਸੀਂ ਨੇ, ਕਿਉਂਕਿ ਮੀਟਿੰਗ ਬਹੁਤ ਬਲੈਸਿੰਗ ਵਾਲੀ ਹੈ ਔਰ ਮੇਰਾ ਵਿਸ਼ਵਾਸ ਹੈ ਕਿ ਕੋਈ ਸੇਮ ਵਾਪਸ ਨਹੀਂ ਜਾਏਗਾ। ਔਰ ਸਮੇਂ ਸਿਰ ਪਹੁੰਚਣਾ ਹੈ, ਸਵੇਰੇ 10 ਵਜੇ ਆਪਣੇ ਰੈਡੀ ਹੋ ਕੇ ਜਮਾਂ ਚਰਚ ਵਿੱਚ ਪਹੁੰਚਣਾ ਹੈ। ਅੱਜ ਵਲੰਟੀਅਰ ਮੀਟਿੰਗ ਸੀਗੀ, ਤੁਸੀਂ ਦੇਖ ਸਕਦੇ ਹੋ ਪੰਡਾਲ ਸਾਰਾ ਓਪਨ ਸਾਰਾ ਤਿਆਰ ਹੋ ਚੁੱਕਿਆ ਹੈ ਔਰ ਟੀਮ ਲੱਗੀ ਹੋਈ ਹੈ ਸਾਰੀ, ਤੇ ਜਿਹਦੇ ਵਿੱਚ ਬਹੁਤ ਸਾਰੇ ਲੋਕ ਆ ਕੇ ਆਪਣੇ ਦੁੱਖਾਂ ਤੋਂ, ਬਿਮਾਰੀਆਂ ਤੋਂ ਛੁਟਕਾਰਾ ਪਾਉਣਗੇ। ਔਰ ਮੇਰਾ ਵਿਸ਼ਵਾਸ ਹੈ ਨਸ਼ਿਆਂ ਤੋਂ, ਬਿਮਾਰੀਆਂ ਤੋਂ, ਦੁਸ਼ਟ ਆਤਮਾ ਤੋਂ, ਬਾਂਝਪਣ ਤੋਂ ਔਰ ਤੁਸੀਂ ਆਜ਼ਾਦ ਹੋ ਕੇ ਜਾਓਗੇ। ਗਰੀਬੀ ਆਪਕੀ ਜ਼ਿੰਦਗੀ ਦਾ ਹਿੱਸਾ ਨਹੀਂ ਹੋਏਗੀ, ਬਾਂਝਪਣ ਆਪਕੀ ਜ਼ਿੰਦਗੀ ਦਾ ਹਿੱਸਾ ਨਹੀਂ ਹੋਏਗਾ, ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਨਾਮ ਦੇ ਵਿੱਚ। ਆਈਏ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦਾ, ਮੈਂ ਪ੍ਰਾਰਥਨਾ ਕਰਦਾ ਤੁਹਾਡੇ ਜ਼ਿੰਦਾ ਸਾਮਰਥੀ ਨਾਮ ਦੇ ਵਿੱਚ, ਪਿਤਾ, ਇਹਨਾਂ ਲੋਕਾਂ ਨੂੰ ਬਲੈਸ ਕਰ ਚੁੱਕੇ ਹੋ ਤੁਸੀਂ ਔਰ ਇਸ ਜਿੰਨੇ ਲੋਕ ਇਹ ਵੀਡੀਓ ਨੂੰ ਵੇਖ ਰਹੇ ਨੇ ਖੁਦਾਵੰਦਾ, ਇਹ ਆਲਰੇਡੀ ਬਲੈਸ ਹੋ ਚੁੱਕੇ ਨੇ। ਖੁਦਾਵੰਦਾ, ਮੇਰੀ ਪ੍ਰਾਰਥਨਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਪਿਤਾ ਵੱਡੀ ਬੇਦਾਰੀ ਇਹਨਾਂ ਜ਼ਿੰਦਗੀਆਂ ਦੇ ਵਿੱਚ ਆਏ, ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਨਾਮ ਦੇ ਵਿੱਚ, ਆਮੀਨ, ਆਮੀਨ। ਓਕੇ, ਕੰਟੈਕਟ ਕਰਨਾ, ਨੀਚੇ ਨੰਬਰ ਆ ਰਿਹਾ ਔਰ ਅਸੀਂ ਤੁਹਾਡਾ ਬੇਸਬਰੀ ਦੇ ਨਾਲ ਇੰਤਜ਼ਾਰ ਕਰਾਂਗੇ। ਔਰ ਪਰਮੇਸ਼ਰ ਦਾਸ ਬਾਹਰੋਂ ਆ ਰਹੇ ਆ, ਸਿੰਗਰ ਆ ਰਹੇ ਆ, ਅੱਛੀ ਵਰਸ਼ਿਪ ਹੋਏਗੀ, ਬੜੇ ਕੰਮ ਤੁਸੀਂ ਆਪਣੀ ਜ਼ਿੰਦਗੀ 'ਚ ਵੇਖੋਗੇ। ਆਮੀਨ।